ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਸਿੱਖ ਕੌਮ ਦੇ ਵਿੱਚ ਇੱਕ ਹੋਰ ਨਿਹੰਗ ਪੂਹਲਾ ਵੜ ਗਿਆ ਏ। ਇਸ ਨਿਹੰਗ ਪੂਹਲੇ ਤੋਂ ਬਚਣ ਦੀ ਲੋੜ ਏ। ਸੰਗਤਾਂ ਨੂੰ ਬੇਨਤੀ ਏ, ਨਿਰਾ ਇਹ ਨਾ ਕਰੀ ਜਾਓ ਕਿ ਅੰਮ੍ਰਿਤ ਛਕ ਲਿਆ, ਗੁਰੂ ਦੇ ਲੜ ਲੱਗ ਗਿਆ, ਅੰਮ੍ਰਿਤ ਛਕ ਲਿਆ, ਗੁਰੂ ਦੇ ਲੜ ਲੱਗ ਗਿਆ। ਇਹਨਾਂ ਨੇ ਇੱਕ ਆਪਦਾ ਰੋਟੀ ਦਾ ਢਕਵੰਜ ਬਣਾਇਆ ਹੋਇਆ ਏ। ਇਹਨਾਂ ਦਾ ਰੋਟੀ ਦਾ ਢਕਵੰਜ ਇਹਨਾਂ ਬਣਾਇਆ, ਕਿਉਂ ਬਣਾਇਆ ਏ? ਕਿ ਜਿਹੜੀ ਸਿੱਖ ਕੌਮ ਏ, ਬਹੁਤ ਵੱਡੀ ਕੌਮ, ਇੱਕ ਵੱਖਰੀ ਕੌਮ ਏ, ਤੇ ਇਹਨਾਂ ਨੂੰ ਇਹ ਪਤਾ ਏ ਕਿ ਇਹ ਕੌਮ ਜਿਹੜੀ ਏ, ਗਰਮ ਵੀ ਕੌਮ ਬੜੀ ਏ ਤੇ ਠੰਡੀ ਵੀ ਬੜੀ ਏ। ਇਹਨਾਂ ਨੇ ਇੱਕ ਪੈਸੇ ਖਾਣ ਦਾ ਜਿਹੜਾ ਨਵੇਂ ਨਿਹੰਗ ਪੂਹਲੇ ਨੇ ਕੰਮ ਚਲਾਇਆ ਆ, ਉਹ ਤੁਸੀਂ ਆਖੋਗੇ ਕਿਹੜਾ ਨਵਾਂ ਏ? ਨਵਾਂ ਵਿੱਕੀ ਥੋਮਸ। ਮੈਂ ਗੱਲ ਇਹਦੀ ਇਹ ਕਰਨਾ ਚਾਹੁੰਦਾ ਕਿ ਕੱਲ੍ਹ ਦਿਹਾੜੇ ਤੇ ਮੰਗੂ ਮੱਠ ਵਾਲੇ ਰਮਨਦੀਪ ਨਾਲ ਇਹਨਾਂ ਨੇ ਮੇਰੇ ਉਲਟ ਵੀ ਬੋਲਦੇ ਰਹੇ। ਰਮਨਦੀਪ ਮੰਗੂ ਮੱਠ ਵਾਲੇ ਨੂੰ ਇਹਨਾਂ ਕਹਿ ਕੇ ਚੈਨਲਾਂ ਦੇ ਉੱਤੇ ਮੇਰੇ ਉਲਟ ਬੁਲਾਇਆ। ਪਰ ਮੈਂ ਗੱਲ ਕਰਨਾ ਕਿ ਇਹ ਕਹਿੰਦਾ ਕਿ ਮੰਗੂ ਮੱਠ ਵਾਲੇ ਨੇ ਅੰਮ੍ਰਿਤ ਨਹੀਂ ਛਕਿਆ, ਉਹਨੇ ਗੁਰੂ ਦੇ ਉਹ ਲੜ ਨਹੀਂ ਲੱਗਾ, ਉਹਨੇ ਉਵੇਂ ਹੀ ਚੋਲਾ ਪਾਇਆ। ਯਾਰ, ਮੈਂ ਇਹਨਾਂ ਖੱਚਾਂ ਨੂੰ ਇਹ ਕਹਿਣਾ ਚਾਹੁੰਦਾ, ਫਿਰ ਤੁਸੀਂ ਆਖੋਗੇ ਕਿ ਜਿਹੜਾ ਤੁਸੀਂ 2-4 ਮਹੀਨੇ ਹੋ ਗਏ, 5 ਇਕੱਠੇ ਫਿਰਦੇ ਸੀ, ਉਦੋਂ ਤੈਨੂੰ ਨਹੀਂ ਸੀ ਪਤਾ ਵਿੱਕੀ ਜਿਹੜਾ ਸਿੰਘ ਬਣਿਆ ਏ ਪੂਹਲਾ ਨਿਹੰਗ, ਤੈਨੂੰ ਇਹ ਨਹੀਂ ਸੀ ਪੂਹਲਿਆ ਪਤਾ ਕਿ ਉਹਨੇ ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਦੇ ਲੜ ਨਹੀਂ ਲੱਗਾ? ਤੈਨੂੰ ਪਹਿਲਾਂ ਨਹੀਂ ਸੀ ਇਹ ਗੱਲ ਦਾ ਪਤਾ, ਤੈਨੂੰ ਹੁਣ ਪਤਾ ਲੱਗਾ ਏ। ਸੰਗਤਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਭੋਲੀਆਂ ਜੇ ਸੰਗਤੋ, ਤੁਹਾਨੂੰ ਨਹੀਂ ਭੋਲੀਓ ਸੰਗਤੋ ਗੱਲਾਂ ਦਾ ਪਤਾ। ਲੜਾਈ ਸਾਰੀ ਪੈਸਿਆਂ ਦੀ ਏ, ਪੈਸਿਆਂ ਦੀ ਵੰਡ ਤੋਂ ਲੜਾਈ ਹੋਈ ਏ। ਪੈਸਿਆਂ ਵੰਡਣ ਤੋਂ ਇਹ ਜਿਹੜੇ ਉੱਥੇ ਇਹਨਾਂ ਨੇ ਇੱਕ ਦੂਜੇ ਨੂੰ ਕੁੱਟ ਮਾਰ ਇਹਨਾਂ ਦੀ ਹੋਈ ਏ ਨਾ, ਇਹਨਾਂ ਪੈਸੇ ਵੰਡਣ ਤੋਂ ਲੜਾਈ ਹੋਈ। ਜਿਹੜਾ ਬਾਹਰੋਂ ਪੈਸਾ ਇਹਨਾਂ ਨੂੰ ਮਿਲਿਆ ਏ, ਪੈਸਾ ਇਹਨਾਂ ਤੋਂ ਸਾਂਭਿਆ ਨਹੀਂ ਗਿਆ, ਜਿਹੜਾ ਥੋੜ੍ਹਾ ਬਾਹਲਾ ਮਿਲਿਆ, ਭਾਂਡਾ ਛੋਟਾ ਸੀ, ਇਹ ਉਛਲ ਗਿਆ। ਪੂਹਲੇ ਦਾ ਮਸਲਾ ਇਹ ਸੀ ਕਿ ਮੈਂ ਬਣਾਂ ਜਰਨੈਲ, ਇਹ ਜਰਨੈਲ ਬਣਨਾ ਚਾਹੁੰਦਾ ਸੀ, ਇੱਕ ਨਾਲ ਬਰਾਬਰ ਅੰਮ੍ਰਿਤਪਾਲ ਦੇ ਨਾਲ ਇੱਕ ਧਿਰ ਆਪਦੀ ਖੜ੍ਹੀ ਕਰਨਾ ਚਾਹੁੰਦਾ ਏ। ਤੁਹਾਨੂੰ ਸੰਗਤੋ ਨਹੀਂ ਪਤਾ, ਜਦੋਂ ਸੰਤਾਂ ਦਾ ਟਾਈਮ ਸੀ, ਉਦੋਂ ਵੀ ਇਹ ਇੱਕ ਪੂਹਲਾ ਆਇਆ ਸੀ, ਉਦੋਂ ਵੀ, ਹੁਣ ਵੀ ਇਹ ਇੱਕ ਨਵਾਂ ਆ ਗਿਆ ਏ। ਨਹੀਂ ਸੰਗਤਾਂ ਨੂੰ ਪਤਾ। ਮੈਂ ਸੰਗਤਾਂ ਨੂੰ ਕਹਿਣਾ ਆ, ਕੋਈ ਸੰਗਤ, ਕੋਈ ਗੁਰੂ ਦਾ ਸਿੱਖ ਮੇਰੇ ਖਿਲਾਫ ਜਦੋਂ ਦਾ ਮੈਂ ਗੁਰੂ ਦਾ ਅੰਮ੍ਰਿਤ ਛਕਿਆ, ਖੰਡੇ ਬਾਟੇ ਦੀ ਪੌਲ ਪੀਤੀ ਏ, ਮੈਨੂੰ ਕੋਈ ਸਿੰਘ ਮੇਰੀ ਕੋਈ ਵੀਡੀਓ, ਕੋਈ ਮੈਂ ਮਾੜਾ ਚੰਗਾ ਕੰਮ ਕਰਦਾ, ਕੋਈ ਮੈਂ ਕਿਸੇ ਤੇ ਬਦਮਾਸ਼ੀ ਕਰਦਾ, ਮੈਂ ਕਿਸੇ ਤੇ ਫੁਕਰੀਆਂ ਮਾਰਦਾ, ਕਿਸੇ ਬੱਸਾਂ ਤੇ ਸੀਸਿਆਂ ਤੋਂ ਉਹ ਗੁਰੂਆਂ ਦੀਆਂ ਫੋਟੋਆਂ ਲਾਹੁੰਦਾ, ਮੈਨੂੰ ਕਿਤੇ ਦੱਸ ਦਿਓ ਮੈਂ ਕਿੱਥੇ ਕੰਮ ਕੀਤਾ। ਮੈਂ ਵੀ ਅੰਮ੍ਰਿਤ ਛਕਿਆ ਏ, ਦੱਸੋ। ਮੈਂ ਗੁਰੂ ਦੇ ਭਾਣੇ 'ਚ ਰਹਿ ਕੇ ਕੰਮ ਕਰਨ ਵਾਲੇ ਅਸੀਂ ਬੰਦੇ ਆਂ। ਅਸੀਂ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਬੰਦੇ ਆਂ ਅਸੀਂ। ਯਾਰ, ਸਾਨੂੰ ਤਾਂ ਉਂਝ ਹੀ ਬੜੀ ਸੰਗਤ ਪਿਆਰ ਦਿੰਦੀ ਏ। ਜਿਹੜਾ ਇਹਨਾਂ ਨੇ ਨਵੇਂ ਫੇਮਸ ਹੋਣਾ ਏ, ਇਹਨਾਂ ਨੇ ਆਪਦਾ ਕਈ ਕੁਝ ਕਰਨਾ ਏ। ਇਹ ਕੰਮ ਸਾਰਾ ਵਿਰੋਧੀਆਂ ਦਾ ਏ ਕਿ ਇੱਕ ਨਵਾਂ ਬਰਾਬਰ ਖੜ੍ਹਾ ਕਰਦੇ ਨੇ ਧਿਰ ਪਏ, ਤੇ ਇਹਨਾਂ ਤੋਂ ਬਚੋ। ਸਿੱਖ ਸੰਗਤਾਂ ਨੂੰ ਬੇਨਤੀ ਏ, ਨਿਰਾ ਇਹ ਨਾ ਕੀਤੀ ਜਾਓ ਕਿ ਇਹਨੇ ਅੰਮ੍ਰਿਤ ਛਕਿਆ ਏ, ਕਿ ਇਹਨੇ ਅੰਮ੍ਰਿਤ ਛਕਿਆ ਏ। ਮੁਕਤਸਰ ਦੇ ਵਿੱਚ ਬਹੁਤ ਲੜਾਈ ਹੋਈ ਸੀ ਉਦੋਂ, ਜਦੋਂ ਗੁਰੂਆਂ ਦਾ ਟਾਈਮ ਸੀ, ਤੇ ਉਹ ਅੱਡੋ ਅੱਡ ਸਿੱਖ ਹੋਰ ਥਾਂ ਤੇ ਸਸਕਾਰ ਕਰਨਾ ਸੀ, ਜਿਹੜਾ ਮੁਸਲਮਾਨ ਸੀ ਉਹਨੂੰ ਨੱਪਣਾ ਸੀ। ਉਹਨਾਂ ਨੇ ਉਰੋਂ ਬਾਲਣ ਜ਼ਿਆਦਾ ਸੀ ਤੇ ਸਾਰਿਆਂ ਨੂੰ ਸਾੜਤਾ। ਤੇ ਫਿਰ ਗੁਰੂ ਸਾਹਿਬ ਅੱਗੇ ਜਦੋਂ ਗੱਲ ਕੀਤੀ ਤੇ ਉਹਨਾਂ ਕਿਹਾ ਕਿ ਤੁਹਾਨੂੰ ਔਖਿਆਂ ਕਰਨਗੇ। ਇਹ ਉਹ ਬੰਦੇ ਨੇ ਜਿਹੜੇ ਵਿੱਚ ਆਣ ਕੇ ਸਿੱਖ ਕੌਮ ਦੇ ਵੜ ਗਏ ਨੇ ਸਰਾਪੀਏ, ਇਹਨਾਂ ਤੋਂ ਬਚੋ। ਮੈਂ ਬੇਨਤੀ ਕਰਨਾ ਕਿ ਦੱਸੋ, ਬੱਸਾਂ ਤੋਂ ਫੋਟੋਆਂ ਲਾਹੁਣੀਆਂ, ਕਿਸੇ ਗਰੀਬ ਦੇ ਨਾਲ ਧੱਕਾ ਕਰਨਾ ਕਿੱਡੀ ਮਾੜੀ ਗੱਲ ਹੈ। ਮੈਨੂੰ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਮੈਨੂੰ ਇਹ ਗੱਲ ਦੱਸੋ, ਇਤਿਹਾਸ 'ਚ ਅਸੀਂ ਜ਼ਰੂਰ, ਸਾਨੂੰ ਘੱਟ ਆਉਂਦਾ ਹੋ ਸਕਦਾ ਹੈ ਕਿ ਅਸੀਂ ਨਵੇਂ ਗੁਰੂ ਦੇ ਲੜ ਲੱਗੇ ਆਂ, ਪਰ ਅਸੀਂ ਹੋਰ ਕੰਮ ਪੱਖੋਂ ਸਾਰਿਆਂ ਤੋਂ ਅੱਗੇ ਆਂ। ਅਸੀਂ ਅਕਲ ਪੱਖੋਂ ਵੀ ਗੁਰੂ ਦੀ ਜਿੰਨੀ ਕੁ ਕਿਰਪਾ ਸਾਡੇ ਤੇ, ਅਸੀਂ ਚੰਗੇ ਆਂ। ਇਹਨਾਂ ਤਰ੍ਹਾਂ ਨਹੀਂ ਵਾਹ ਵਾਹ ਤੇ ਗਰੀਬਾਂ ਨਾਲ ਧੱਕੇ ਕਰਨੇ। ਮੈਂ ਸੰਗਤਾਂ ਮੈਨੂੰ ਬਹੁਤ ਫੋਨ ਲਾਉਂਦੀਆਂ ਸੀ ਕਿ ਜਿਹੜਾ ਨਵਾਂ ਬਣਿਆ ਇਹਦੇ ਤੇ ਕੋਈ ਤੂੰ ਜਵਾਬ ਦੇ। ਤੇ ਮੈਂ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਬੇਨਤੀ ਕਿ ਸਿੰਘਾਂ ਦਾ ਤੇ ਬੇਨਤਾ ਹੀ ਏ, ਤੇ ਇਹਨੂੰ ਸਵਾਲ ਪੁੱਛੋ। ਮੀਡੀਆ ਵਾਲਿਆਂ ਨੂੰ ਬੇਨਤੀ, ਸਾਡੇ ਭਰਾਵਾਂ ਨੂੰ, ਕਿ ਮੈਂ ਇੱਕ ਦੋ ਭਰਾਵਾਂ ਨੂੰ ਫੋਨ ਲਾਏ, ਉਹ ਆਂਹਦੇ ਇਹਨੂੰ ਪੁੱਛਾਂਗੇ, ਇਹਨੂੰ ਇਹ ਸਵਾਲ ਪੁੱਛੋ ਕਿ ਤੁਹਾਡੀ ਅਸਲ ਲੜਾਈ ਕਿਉਂ ਹੋਈ ਏ? ਤੁਸੀਂ ਜਦੋਂ ਦਾ ਰਮਨਦੀਪ ਮੰਗੂ ਮੱਠ ਵਾਲਾ ਤੇਰੇ ਨਾਲ ਘੱਟ ਤੋਂ ਘੱਟ ਵੀ 6-7 ਮਹੀਨੇ ਹੋ ਗਏ ਨੇ, ਉਦੋਂ ਦਾ ਜਦੋਂ ਦਾ ਤੇਰੇ ਤੁਸੀਂ ਇਕੱਠੇ ਜੇ, ਤੂੰ ਗੁਰੂ ਦਾ ਨਹੀਂ ਸੀ ਅੰਮ੍ਰਿਤ ਛਕਿਆ, ਉਹਨੇ ਬਾਣਾ ਪਾਇਆ ਸੀ, ਉਦੋਂ ਤੈਨੂੰ ਨਹੀਂ ਸੀ ਪਤਾ ਉਹ ਨਸ਼ਾ ਖਾਂਦਾ ਏ, ਉਹ ਟੀਕੇ ਲਾਉਂਦਾ। ਨਸ਼ਾ ਹੁਣ ਥੋੜ੍ਹਾ ਖਾਣ ਲੱਗਾ, ਜਦੋਂ ਤੂੰ ਅੰਮ੍ਰਿਤ ਛਕਿਆ ਉਦੋਂ ਨਸ਼ਾ ਖਾਣ ਲੱਗਾ। ਨਸ਼ਾ ਤੇ ਉਹ ਪੁਰਾਣਾ ਖਾਂਦਾ ਸੀ, ਫਿਰ ਉਦੋਂ ਤੂੰ ਲੋਕਾਂ ਸਾਹਮਣੇ ਗੱਲ ਕਿਉਂ ਨਹੀਂ ਕੀਤੀ? ਗੱਲ ਸਿਰਫ ਤੂੰ ਬਣਨਾ ਚਾਹੁੰਦਾ ਸੀ ਜਰਨੈਲ, ਤੂੰ ਬਣਨਾ ਚਾਹੁੰਦਾ ਸੀ ਮੋਹਤਬਰ, ਤੇ ਉਹ ਤੈਨੂੰ ਉਹਨਾਂ ਬਣਨ ਨਹੀਂ ਦਿੱਤਾ, ਲੜਾਈ ਹੋਈ ਏ। ਮੈਂ ਇੱਕੋ ਹੀ ਬੇਨਤੀ ਸੰਗਤਾਂ ਅੱਗੇ ਕਰਨਾ ਕਿ ਅਸੀਂ ਤੁਹਾਡੇ ਨਿਮਾਣੇ ਜਿਹੇ ਭਰਾ ਆਂ। ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਨਵੇਂ ਬਣੇ ਪੂਹਲੇ ਤੋਂ ਬਚੋ।
ਬੇਨਤੀ ਏ, ਮੈਨੂੰ ਵੀ ਇਹਨੇ, ਮੈਂ ਮੂੰਹ ਦੇ ਹੀ ਆ ਗੁਰਪ੍ਰੀਤ ਨੂੰ ਮੈਂ 20 ਵਾਰ ਫੋਨ ਲਾਇਆ, ਗੁਰਪ੍ਰੀਤ ਨੇ ਮੈਨੂੰ ਲਾਇਆ, ਮੈਨੂੰ ਆਪਾਂ ਵਿੱਕੀ ਇਹਦੇ ਇਹ ਆਪਾਂ ਇਕੱਠੇ ਸਿੰਘਾਂ ਦੇ ਬਹਿਣਾ। ਨਹੀਂ ਮੈਂ ਬਹਿਣਾ, ਮੈਂ ਕਿਹੜਾ ਬਹਿਣਾ? ਉੱਥੇ ਬਵੇ ਜਾ ਕੇ ਜਿੱਥੇ ਬਹਿਣਾ ਹੈ, ਸਾਡੇ ਜਰਨੈਲ ਕੋਲੇ। ਵੱਡੇ ਗੱਲਾਂ ਕਰਦੇ ਨੇ, ਅਸੀਂ ਇਹਦੇ ਤੋਂ ਕੀ ਲੈਣਾ ਹੈ? ਮੇਰਾ ਭਰਾ ਏ ਗੁਰਪ੍ਰੀਤ, ਪਰ ਉਹਨੂੰ ਮੈਂ ਕਿਹਾ, ਮੈਂ ਤਾਂ ਨਹੀਂ ਬਹਿਣਾ, ਤੂੰ ਬਹਿ ਜਾ ਭਰਾਵਾ ਜਾ ਕੇ ਜੇ ਬਹਿਣਾ ਹੀ ਤੇ। ਮੈਂ ਨਹੀਂ, ਮੈਂ ਤੇ ਆਪਦੇ ਸਿੰਘਾਂ ਦਾ ਬੇਲੀ, ਭਰਾਵਾਂ ਦਾ ਬੇਲੀ, ਮੈਂ ਇਹੋ ਜਿਹੇ ਬੰਦਿਆਂ ਦਾ ਇੱਕ ਦੁੱਕੀ ਦਾ ਬੇਲੀ ਨਹੀਂ। ਨਾ ਮੈਂ ਐਵੇਂ ਓਏ ਓਏ ਕਰਕੇ ਗੱਲਾਂ ਕਰਦਾ। ਰਾਤ ਵੀ ਇਹਨੂੰ ਮੈਂ ਫੋਨ ਲਾਇਆ, ਕਈਆਂ ਭਰਾਵਾਂ ਨੇ ਹੋਰ ਚੀਜ਼ ਸਮਝੀ। ਮੈਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨੂੰ ਮੈਂ ਨਵੇਂ ਬਣੇ ਨੂੰ ਪੁੱਛਿਆ ਸੀ ਕਿ ਤੇਰਾ ਅਸਲ ਕੀ, ਤੂੰ ਕੰਮ ਕੀ ਕਰਨਾ ਚਾਹੁੰਦਾ, ਤੇ ਉੱਥੋਂ ਤੱਕ ਇਹ ਗਿਆ ਨਹੀਂ। ਇਹਨੇ ਵੀਡੀਓ ਮੋਬਾਈਲ ਹੋਰ ਕਿਸੇ ਨੂੰ ਫੜਾਤਾ ਸਿੰਘ ਨੂੰ। ਉਹਨਾਂ ਸਿੰਘਾਂ ਨੂੰ ਮੈਂ ਬੇਨਤੀ ਕਿ ਇਹਦਾ ਖਾੜਾ ਛੱਡੋ। ਇਹ ਉੱਥੋਂ ਇੱਕ ਇਹ ਤੇ ਇੱਕ ਹੋਰ ਇਹ ਜਿੰਦਾ ਉਹ ਲੜਾਈ ਹੋ ਕੇ ਗੁੱਟ ਕਹਿੰਦੇ ਵੱਢਿਆ ਗਿਆ, ਇੱਕ ਉਹ ਤੇ ਪਾਸੇ। ਉਹਨਾਂ ਨੂੰ ਚੰਗੀ ਤਰ੍ਹਾਂ ਤੇ ਪੰਜਾਬੀ ਨਹੀਂ ਬੋਲਣੀ ਆਉਂਦੀ। ਕੁੜਾ ਮੂਰਖੋ ਲੋਕੋ, ਚੰਗੀ ਤਰ੍ਹਾਂ ਤੇ ਪੰਜਾਬੀ ਨਹੀਂ ਬੋਲਣੀ ਆਉਂਦੀ। ਮੈਂ ਨੰਦੇੜ ਤੋਂ ਅੰਮ੍ਰਿਤ ਛਕਿਆ, ਅੰਮ੍ਰਿਤ ਕਿਤੋਂ ਵੀ ਛਕ ਲਾ, ਗੁਰੂ ਸਾਰਾ ਇੱਕ ਹੀ ਏ। ਪਰ ਗੱਲ ਇਹ ਕਿ ਅਕਲ ਕਰ, ਮੈਂ ਤੈਨੂੰ ਕਹਿਣਾ ਚਾਹੁੰਦਾ ਕਿ ਅਕਲ ਕਰ। ਜੇ ਤੇ ਤੂੰ ਸੱਚਾ ਸਿੱਖ ਏ, ਸੱਚੇ ਕੰਮ ਕਰਨਾ ਚਾਹੁੰਦਾ ਤੇ ਲੋਕਾਂ ਦੀਆਂ ਧੀਆਂ ਭੈਣਾਂ ਰਲ ਕੇ ਕੰਮ ਸਿੰਘਾਂ ਨਾਲ ਕਰ। ਇਹ ਨਹੀਂ ਹੁਰ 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 ਕਦੀ ਉਧਰ ਨੂੰ ਭੱਜੇ ਜਾਉਂਦੀ ਫੋਟੋ ਤਾਰਤੀ, ਪਬਲਿਸਿਟੀ, ਕੱਲੀ ਪਬਲਿਸਿਟੀ ਇਕੱਠੀ ਨਾ ਕਰ। ਬੇਨਤੀ ਏ ਨਵਾਂ ਬਣਿਆ ਪੂਹਲੇ, ਬੇਨਤੀ ਤੇਰੇ ਅੱਗੇ। ਵਾਹਿ ਖਾਲਸਾ, ਵਾਹਿ ਫਤਿਹ। ਕਈ ਕਹਿੰਦੇ ਤੂੰ ਫਤਿਹ ਕਿਵੇਂ ਬੁਲਾਉਣਾ? ਫਤਿਹ, ਫਤਿਹ ਤੇ ਬੁਲਾਉਣੇ ਆ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।